ਅੱਜ ਚਰਚਾ ਕਰਾਂਗੇ, ਵਿਕਾਸ ਵਾਧੇ ਦੀ ਦਰ ਦੇ ਹੋਣ ਦੇ ਬਾਵਜੂਦ ਦੇਸ਼ ਦੇ ਲੋਕ ਗਰੀਬ ਕਿਉਂ ਨੇਗੇ। ਸਾਡਾ ਦੇਸ਼ 77 ਸਾਲ ਤੋਂ ਉੱਪਰ ਹੋ ਗਿਆ ਆਜ਼ਾਦ ਹੋਏ ਨੂੰ। ਲੋਕਾਂ ਨੇ ਆਜ਼ਾਦੀ ਪ੍ਰਾਪਤੀ ਦੇ ਲਈ ਮਹਾਨ ਕੁਰਬਾਨੀਆਂ ਦਿੱਤੀਆਂ, ਅੰਗਰੇਜ਼ਾਂ ਦੇ ਡੰਡੇ ਖਾਧੇ, ਜੇਲ੍ਹਾਂ ਕੱਟੀਆਂ, ਕਾਲੇ ਪਾਣੀ ਦੀਆਂ ਸਜ਼ਾਵਾਂ ਹੋਈਆਂ, ਹੱਸ ਹੱਸ ਕੇ ਫਾਂਸੀਆਂ 'ਤੇ ਚੜ੍ਹੇ ਅਤੇ ਲੋਕਾਂ ਨੂੰ ਇਹ ਆਸ ਸੀ, ਸੁਪਨੇ ਸਿਰਜੇ ਸੀ ਕਿ ਯੂਰਪੀਅਨ ਦੇਸ਼ਾਂ ਵਾਂਗ ਸਾਡਾ ਦੇਸ਼ ਵੀ ਵਿਕਸਿਤ ਹੋਊਗਾ, ਖੁਸ਼ਹਾਲ ਹੋਊਗਾ। ਪਰ ਸੁਪਨੇ ਲੋਕਾਂ ਦੇ ਜੋ ਸਿਰਜੇ ਸੀ, ਉਹ ਪੂਰੇ ਨਹੀਂ ਹੋਏ, ਕਿਉਂਕਿ ਆਰਥਿਕ ਸਮਾਜਿਕ ਬਰਾਬਰੀ ਜਿੱਥੇ ਮੰਨੀ ਸੀ ਵੀ ਹੋਊਗੀ, ਉਹ ਆਰਥਿਕ ਅਤੇ ਸਮਾਜਿਕ ਬਰਾਬਰੀ ਨਹੀਂ ਆਈ। ਹਰ ਚੋਣ ਸਮੇਂ ਰੁਜ਼ਗਾਰ, ਸਮਾਜਿਕ ਸੁਰੱਖਿਆ, ਬੁਰਾਈਆਂ ਦਾ ਖਾਤਮਾ, ਸਮਾਜਿਕ ਬਰਾਬਰੀ ਦੇ ਵਾਅਦੇ ਕੀਤੇ ਜਾਂਦੇ ਆ, ਜਿਹੜੇ ਚੋਣਾਂ ਤੋਂ ਬਾਅਦ ਹਵਾ ਹਵਾਈ ਹੋ ਜਾਂਦੇ ਹੈਗੇ। ਪਿਛਲੇ 15-20 ਸਾਲਾਂ ਤੋਂ ਦੇਸ਼ ਦੇ ਵਿੱਚ ਰੁਝਾਨ ਚੱਲਿਆ ਮੁਫਤ ਦੀਆਂ ਸਹੂਲਤਾਂ ਦੇਣ ਦਾ, ਜਿਸ ਨੂੰ ਕੁਝ ਧਿਰਾਂ ਮੁਫਤ ਦੀ ਰਿਉੜੀ ਕਲਚਰ ਵੀ ਕਹਿੰਦੀਆਂ ਨੇ, ਪਰ ਸਾਰੀਆਂ ਰਾਜਨੀਤਿਕ ਪਾਰਟੀਆਂ ਇਸੇ ਦਿਸ਼ਾ ਵਿੱਚ ਚੱਲੀਆਂ ਹੋਈਆਂ ਨੇ ਅਤੇ ਇਸ ਕਾਰਨ ਜੋ ਖਰਚਾ ਹੁੰਦਾ ਹੈ ਮੁਫਤ ਸਹੂਲਤਾਂ 'ਤੇ, ਜਿਹੜਾ ਕਿ ਅਜਾਈਂ ਜਾਂਦੇ ਆ ਸਾਧਨ, ਉਹ ਸਾਰਾ ਖਰਚਾ ਵੀ ਅਖੀਰ ਨੂੰ ਤਾਂ ਖਜ਼ਾਨੇ 'ਤੇ ਹੀ ਪੈਂਦਾ ਹੈ ਅਤੇ ਖਜ਼ਾਨਾ ਵੀ ਲੋਕਾਂ ਦੇ ਸਿਰ ਤੋਂ ਹੀ ਭਰਿਆ ਜਾਂਦਾ ਹੈ। ਇਸੇ ਲਈ ਟੈਕਸ ਦੇ ਘੇਰੇ ਵਿੱਚ ਲੋਕਾਂ ਨੂੰ ਵੱਡੀ ਗਿਣਤੀ ਵਿੱਚ ਲੈ ਕੇ ਆਂਦਾ ਗਿਆ ਹੈ। ਹਰ ਇੱਕ ਵਸਤੂ 'ਤੇ GST ਵਗੈਰਾ ਅਤੇ ਹੋਰ ਇਨਡਾਇਰੈਕਟ ਟੈਕਸ ਵਗੈਰਾ ਅਤੇ ਡਾਇਰੈਕਟ ਟੈਕਸ ਲੱਗ ਰਹੇ ਨੇਗੇ। ਖਦਸ਼ਾ ਹੈ ਕਿ ਜਿਹੜਾ ਆਰਥਿਕ ਮਾਡਲ ਅਸੀਂ ਅਪਣਾਇਆ ਹੋਇਆ ਹੈ ਵੀ ਇਸ ਨਾਲ ਖੁਸ਼ਹਾਲ ਦੇਸ਼ ਦਾ ਸੁਪਨਾ ਸਾਡਾ ਸਾਕਾਰ ਹੋਊਗਾ ਵੀ ਕਿ ਨਹੀਂ, ਕਿਉਂਕਿ ਮਾਡਲ ਜੋ ਅਪਣਾਇਆ ਹੋਇਆ ਹੁਣ ਪਿਛਲੇ ਸਾਲਾਂ ਦੇ ਵਿੱਚ, ਇਸ ਨਾਲ ਅਮੀਰ ਹੋਰ ਅਮੀਰ ਅਤੇ ਗਰੀਬ ਹੋਰ ਗਰੀਬ ਹੋ ਰਹੇ ਨੇਗੇ। ਪ੍ਰਤੀ ਵਿਅਕਤੀ ਆਮਦਨ ਦੇ ਅੰਕੜੇ ਦੱਸਦੇ ਆ ਵੀ ਹੁਣ ਜੋ ਸਾਡੀ ਇਕੋਨਮੀ ਵੱਧ ਰਹੀ ਆ, ਉਸ ਦੇ ਹਿਸਾਬ ਨਾਲ ਪ੍ਰਤੀ ਵਿਅਕਤੀ ਆਮਦਨ 1,70,000 ਤੋਂ ਉੱਪਰ ਹੈਗੀ। ਜੇ ਇੰਨੀ ਆਮਦਨੀ ਹੋਵੇ ਬਹੁਤੇ ਲੋਕਾਂ ਦੀ, ਤਾਂ ਲੋਕ ਗਰੀਬ ਕਿਉਂ ਹੋਣ? ਪਰ ਇਹ ਜੋ ਪਰਿਭਾਸ਼ਾ ਹੈ ਗਰੀਬੀ ਰੇਖਾ ਦੀ, ਇਹ ਨੁਕਸਦਾਰ ਹੈਗੀ, ਕਿਉਂਕਿ ਇਹ ਕਹਿੰਦੀ ਆ ਵੀ ਜੋ ਸ਼ਹਿਰੀ ਖੇਤਰ ਵਿੱਚ ਰਹਿੰਦਾ 32 ਰੁਪਏ ਖਰਚਦਾ ਅਤੇ ਜੋ ਪੇਂਡੂ ਖੇਤਰ 'ਚ ਰਹਿੰਦਾ 27 ਰੁਪਏ ਖਰਚਦਾ, ਉਹ ਗਰੀਬ ਨਹੀਂ ਹੈਗਾ। ਹਾਲਾਂਕਿ ਆਪਾਂ ਨੂੰ ਪਤਾ ਵੀ 32 ਤੇ 27 ਰੁਪਈਆਂ ਦੇ ਵਿੱਚ ਤਾਂ ਇੱਕ ਡੰਗ ਦੀ ਰੋਟੀ ਖਾਧੀ ਜਾ ਸਕਦੀ ਹੈ, ਜਾਂ ਕਹਿ ਲਓ ਵੀ ਦੋ ਕੱਪ ਚਾਹ ਦੇ ਹੀ ਆਉਂਦੇ ਆ ਅਤੇ ਬਾਕੀ ਸਾਰਾ ਕੁਝ ਸਿਰ 'ਤੇ, ਬਾਕੀ ਖਰਚਾ ਰਹਿਣ ਸਹਿਣ ਦਾ, ਮਨੋਰੰਜਨ ਦਾ, ਪੜ੍ਹਾਈ ਲਿਖਾਈ ਦਾ, ਸਿਹਤ ਦਾ, ਬਾਕੀ ਸਾਰਾ ਸਿਰ 'ਤੇ ਪਿਆ। ਹਕੀਕਤ ਕੁਝ ਹੈਗੀ, ਅੰਕੜੇ ਕੁਝ ਹੋਰ ਬੋਲ ਰਹੇ ਨੇ। ਅੰਕੜੇ ਇਸ਼ਾਰਾ ਕਰਦੇ ਆ ਵੀ ਦੌਲਤ ਆ ਜਿਹੜੀ ਇੱਕ ਥਾਂ ਇਕੱਠੀ ਹੋ ਰਹੀ ਆ, ਥੋੜ੍ਹੇ ਵਿਅਕਤੀਆਂ ਕੋਲ ਦੇਸ਼ ਦਾ ਸਰਮਾਇਆ ਇਕੱਠਾ ਹੋ ਰਿਹਾ। ਆਜ਼ਾਦੀ ਸਮੇਂ 1 ਕਰੋੜ ਬਾਲ ਮਜ਼ਦੂਰ ਸਨ, ਜੋ ਹਰ ਸਾਲ ਵੱਧ ਰਹੇ, ਸਾਲ ਦਰ ਸਾਲ ਬਾਲ ਮਜ਼ਦੂਰੀ ਵੱਧ ਰਹੀ ਆ। ਅੱਜ 4 ਕਰੋੜ ਤੋਂ ਉੱਪਰ ਬਾਲ ਮਜ਼ਦੂਰ ਨੇ ਹਿੰਦੁਸਤਾਨ ਦੇ ਵਿੱਚ। ਸਾਖਰਤਾ ਦਰ 74% ਹੈ। ਇਹਦਾ ਭਾਵ ਹੈ ਵੀ 26% ਲੋਕ ਦੇਸ਼ ਦੇ ਅਨਪੜ੍ਹ ਨੇ। ਵਿਕਸਿਤ ਦੇਸ਼ ਦੀ ਪ੍ਰਾਪਤੀ ਹੁੰਦੀ ਆ ਵੀ ਬੇਰੁਜ਼ਗਾਰੀ ਉੱਥੇ ਨਹੀਂ ਹੁੰਦੀ। ਜੇ ਬੇਰੁਜ਼ਗਾਰੀ ਹੁੰਦੀ ਹੈ ਤਾਂ ਬੇਰੁਜ਼ਗਾਰੀ ਭੱਤਾ ਮਿਲਦਾ। ਅਤੇ ਭਾਰਤ ਦੀ ਸਥਿਤੀ ਇਸ ਮਾਮਲੇ ਦੇ ਵਿੱਚ ਬਹੁਤ ਖਸਤਾ ਗੀ। ਭਾਰਤ ਬੇਰੁਜ਼ਗਾਰੀ ਦੀ ਉੱਚੀ ਪੱਧਰ 'ਤੇ ਹੈ ਹੁਣ। ਉਦਯੋਗੀਕਰਨ ਬੇਰੁਜ਼ਗਾਰੀ ਦੂਰ ਕਰਦੀ ਆ। ਬੇਰੁਜ਼ਗਾਰੀ ਭਾਰਤ 'ਚ ਖੇਤੀ ਨੂੰ ਕਿੱਤੇ ਵਜੋਂ ਅਪਣਾ ਰਹੇ ਨੇ। ਜੋ ਬੇਰੁਜ਼ਗਾਰ ਆ, ਉਹ ਬਹੁਤੀ ਬੇਰੁਜ਼ਗਾਰੀ ਅਤੇ ਅਰਧ ਬੇਰੁਜ਼ਗਾਰੀ ਖੇਤੀ ਵਿੱਚ ਲੱਗੀ ਹੋਈ ਆ। 60% ਲੋਕ ਖੇਤੀ 'ਚ ਲੱਗੇ ਹੋਏ ਆ, ਜੋ ਬੇਰੁਜ਼ਗਾਰ ਨੇ ਜਾਂ ਅਲਪ ਬੇਰੁਜ਼ਗਾਰ ਨੇਗੇ। ਖੇਤੀ ਖੇਤਰ ਦੇਸ਼ ਦੇ ਕੁੱਲ ਘਰੇਲੂ ਉਤਪਾਦਨ ਦੇ ਵਿੱਚ 14% ਹਿੱਸਾ ਪਾਉਂਦਾ। ਹੁਣ ਇਹਦਾ ਮਤਲਬ ਹੋ ਗਿਆ, ਜਿਸ ਦਾ ਅਰਥ ਆ 60% ਲੋਕਾਂ ਦੀ ਕਮਾਈ ਸਿਰਫ 14% ਆ ਅਤੇ ਬਾਕੀ ਦੀ ਆਮਦਨ ਹੈ ਜਿਹੜੀ, ਉਹ 86% ਆਮਦਨ ਆਉਂਦੀ ਹੈ ਬਾਕੀ ਦੇ ਕੋਲੇ। ਜੋ ਇਹ ਸਥਿਤੀ ਦੱਸਦੀ ਆ ਵੀ ਖੇਤੀ ਅਤੇ ਗੈਰ ਖੇਤੀ ਦੀ ਆਮਦਨ ਵਿੱਚ ਵੱਡਾ ਫਰਕ ਹੈਗਾ। ਦੇਸ਼ ਦੀ 67% ਵਸੋਂ ਨੂੰ ਸਸਤੇ ਅਨਾਜ 'ਤੇ, ਜਿਹਨੂੰ ਕਹਿੰਦੇ ਹਾਂ ਅਸੀਂ ਵੀ 83 ਕਰੋੜ ਦੇ ਲਗਭਗ ਨੂੰ ਅਸੀਂ ਸਸਤਾ ਅਨਾਜ ਦੇ ਰਹੇ ਹੈਗੇ। ਉਚੇਰੀ ਵਿੱਦਿਅਕ ਸੰਸਥਾਵਾਂ ਦੇ ਵਿੱਚ ਵੀ ਅਸਮਾਨਤਾ ਹੈਗੀ ਆ। ਪੇਂਡੂ ਖੇਤਰ ਦੇ ਸਿਰਫ 4% ਬੱਚੇ ਹੀ ਦਾਖਲਾ ਲੈਣ ਦੇ ਯੋਗ ਹੁੰਦੇ ਹੈਗੇ। ਗਰੀਬੀ ਰੇਖਾ ਤੋਂ ਹੇਠਾਂ ਰਹਿੰਦੇ ਲੋਕ ਜ਼ਿਆਦਾਤਰ ਪਿੰਡਾਂ 'ਚ ਰਹਿੰਦੇ ਆ। ਪਿੰਡਾਂ ਵਿੱਚ ਰੁਜ਼ਗਾਰ ਮੌਕੇ ਨਾ ਹੋਣ ਕਰਕੇ ਸ਼ਹਿਰਾਂ ਵਿੱਚ ਜਾਣਾ ਪੈਂਦਾ, ਜਿਸ ਕਰਕੇ ਪਿੰਡਾਂ ਦਾ ਵਿਕਾਸ ਰੁਕਿਆ ਖੜ੍ਹਾ ਹੈ। ਪਿੰਡਾਂ ਵਿੱਚੋਂ ਕੱਚਾ ਮਾਲ ਜੋ ਉਦਯੋਗਾਂ ਨੂੰ ਚਾਹੀਦਾ, ਉਹ ਕੱਚਾ ਮਾਲ ਪਿੰਡਾਂ 'ਚੋਂ ਪ੍ਰਾਪਤ ਕਰਨਾ, ਪਰ ਉਦਯੋਗਿਕ ਇਕਾਈਆਂ ਸ਼ਹਿਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਆਜ਼ਾਦੀ ਸਮੇਂ ਦੇਸ਼ ਨੇ ਸਮਾਜਵਾਦੀ ਢਾਂਚਾ ਅਪਣਾ ਰਹੇ ਸਨ ਆਸੇ ਪਾਸੇ ਦੇ ਦੇਸ਼। 1970 ਤੱਕ 57 ਦੇਸ਼ਾਂ ਦੇ ਵਿੱਚ ਸਮਾਜਵਾਦੀ ਢਾਂਚਾ ਸੀ। ਭਾਰਤ ਨੇ ਵੀ ਸੰਵਿਧਾਨ ਦੇ ਵਿੱਚ ਸਮਾਜਵਾਦੀ ਸ਼ਬਦ ਜੋੜਿਆ ਅਤੇ ਬਹੁਤ ਸਾਰੇ ਕਾਰੋਬਾਰ ਸਰਕਾਰ ਅਤੇ ਰਾਜ ਸਰਕਾਰਾਂ ਦੇ ਅਧੀਨ ਚਲਾਏ ਗਏ, ਜਿਹੜੇ ਮੁਨਾਫੇ ਵਿੱਚ ਵੀ ਰਹੇ ਅਤੇ ਸਫਲ ਵੀ ਹੋਏ। ਪ੍ਰਾਈਵੇਟ ਅਦਾਰਿਆਂ ਨੂੰ ਵੀ ਇਹ ਹਦਾਇਤਾਂ ਸੀ ਕਿ ਸਮਾਜਿਕ ਸੁਰੱਖਿਆ ਦਾ ਧਿਆਨ ਰੱਖਿਆ ਜਾਵੇ। ਆਮਦਨ ਦਾ ਪਾੜਾ ਵਧਿਆ ਨਹੀਂ ਇਸ ਸਮੇਂ ਦੇ ਵਿੱਚ, ਜਦੋਂ ਮਿਸ਼ਰਤ ਅਰਥ ਵਿਵਸਥਾ ਅਪਣਾਈ ਗਈ। ਉੱਪਰਲੇ 10% ਕੋਲ 30% ਆਮਦਨ ਰਹੀ। 1991 ਤੋਂ ਬਾਅਦ ਜੋ ਉਹ ਮਿਸ਼ਰਤ ਅਰਥ ਵਿਵਸਥਾ ਵਾਲਾ ਜਾਂ ਸਮਾਜਵਾਦ ਵਾਲਾ ਸਿਸਟਮ ਸੀ, ਉਹਨੂੰ ਢਾਹ ਲੱਗੀ। ਅਮੀਰ ਗਰੀਬ ਦਾ ਪਾੜਾ ਜਿਹੜਾ ਛੜੱਪੇ ਮਾਰ ਕੇ ਵਧਿਆ। ਉੱਪਰਲੇ 10% ਕੋਲ 57% ਆਮਦਨ ਹੋ ਗਈ, ਹੇਠਲੇ 50% ਕੋਲ 13% ਹੀ ਰਹਿ ਗਈ। ਇਹ ਪਾੜਾ ਬਹੁਤ ਵਧ ਗਿਆ। ਉੱਪਰਲੀ 1% ਕੋਲ 22% ਹੋ ਗਈ। ਜਿਹੜਾ ਅਮੀਰ ਵਰਗ ਆ 1%, ਉਸ ਕੋਲ ਸਾਰੇ ਦੇਸ਼ ਦੀ ਆਮਦਨ ਦਾ 22% ਉਹਨਾਂ ਕੋਲ ਚਲਾ ਗਿਆ। 2011 ਤੋਂ 21 ਵਿੱਚ ਹੇਠਲੀ 50% ਕੋਲ 6.12% ਆਮਦਨ ਸੀ, ਜੋ 22 ਦੇ ਵਿੱਚ ਘਟ ਕੇ 3% ਹੀ ਰਹਿ ਗਈ। 2015 'ਚ ਦੇਸ਼ 'ਚ ਅਰਬਪਤੀ 83 ਸੀ, ਜਿਹੜੇ ਹੁਣ 185 ਹੋ ਗਏ ਨੇ। ਦੌਲਤ ਵੀ ਪਹਿਲਾਂ ਨਾਲੋਂ ਵੱਧ ਕੇ ਤਿੰਨ ਗੁਣਾ ਹੋ ਗਈ ਅਤੇ ਜਾਣੀ 77 ਲੱਖ ਕਰੋੜ 185 ਅਰਬਪਤੀਆਂ ਕੋਲ ਦੌਲਤ ਆ ਹੁਣ। ਅਮੀਰ ਹੋਰ ਅਮੀਰ ਅਤੇ ਗਰੀਬ ਹੋਰ ਗਰੀਬ ਹੋ ਰਹੇ ਨੇ ਇਸ ਵਿਕਾਸ ਮਾਡਲ ਦੇ ਨਾਲ। ਵਿਕਸਿਤ ਦੇਸ਼ਾਂ ਵਿੱਚ ਆਮਦਨ ਨਾ ਬਰਾਬਰੀ ਥੋੜ੍ਹੀ ਹੈ। ਬੇਸ਼ੱਕ ਆਮਦਨ ਨਾ ਬਰਾਬਰੀ ਹੈ, ਪਰ ਉਹ ਦਿਸਦੀ ਨਹੀਂ ਹੈ ਜੋ ਭਾਰਤ ਦੇ ਵਿੱਚ ਦਿਸਦੀ ਹੈਗੀ। ਦੇਸ਼ ਨੂੰ ਆਰਥਿਕ ਮਾਡਲ ਵਿੱਚ ਤਬਦੀਲੀ ਕਰਨੀ ਚਾਹੀਦੀ ਹੈ, ਜਿਸ ਵਿੱਚ ਉਪਰੋਕਤ ਬੁਰਾਈਆਂ ਘਟਣ, ਦੇਸ਼ ਵਿਕਸਿਤ ਹੋਣ ਵੱਲ ਤੇਜ਼ੀ ਨਾਲ ਵਧੇ। ਜਿਹੜੀਆਂ ਇਹ ਬੁਰਾਈਆਂ ਨੇ, ਬਾਲ ਮਜ਼ਦੂਰੀ ਦੀਆਂ ਹੋ ਗਈਆਂ, ਆਮਦਨ ਦਾ ਜੋ ਪਾੜਾ ਵਧ ਰਿਹਾ ਹੈ, ਇਸ ਤਰ੍ਹਾਂ ਦੀਆਂ ਹੋਰ ਸਮਾਜਿਕ ਬੁਰਾਈਆਂ, ਆਰਥਿਕ ਬੁਰਾਈਆਂ ਨੇ, ਇਹ ਘਟਣ ਤਾਂ ਇਹ ਦੇਸ਼ ਤੇਜ਼ੀ ਨਾਲ ਵਿਕਾਸ ਕਰ ਸਕੇ। Thank you, ਧੰਨਵਾਦ।